ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨ। ਤੇ ਇੱਕ ਆਪਣਾ ਜਿਹੜਾ ਚੱਲਿਆ ਹੋਇਆ ਜੀ ਸਰਪ੍ਰਾਈਜ਼, ਉਹ ਹੈਗਾ ਜੀ ਆਪਾਂ ਇੱਕ ਸੂਟ ਦੇਣਾਗਾ ਤੇ ਜਿਹੜੇ ਸਭ ਤੋਂ ਵੱਧ ਕਮੈਂਟ ਕਰਨਗੇ, ਉਹਨਾਂ ਨੂੰ ਆਪਾਂ ਇੱਕ ਸੂਟ ਗਿਫਟ ਕਰਾਂਗੇ ਜੀ। ਤੇ ਇਹ ਹਜੇ 4 ਦਿਨ ਹੋਏ ਆਪਾਂ ਨੂੰ ਇਹਨੂੰ ਸ਼ੁਰੂ ਕੀਤੇ ਨੂੰ ਤੇ 15-20 ਦਿਨ ਆਪਾਂ ਇਹ ਚਲਾਵਾਂਗੇ ਜੀ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਜਦੋਂ ਸੂਟ ਗਿਫਟ ਕਰਨਾ ਹੋਇਆ। ਤੇ ਇੱਕ ਰਿਕੁਐਸਟ ਹੈ ਜੀ ਸਾਰਿਆਂ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਅੱਧੇ ਕੁ ਵੀਡੀਓ ਦੇਖਦੇ ਜ਼ਰੂਰ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਹੈਗੇ ਨੇ, ਉਹ ਹੈਗੇ ਆ ਜੀ ਕਾਟਨ ਦੇ ਤੇ ਕੁਝ ਸੂਟ ਹੈਗੇ ਆ ਜੀ ਮਸਲੀਨ ਦੇ। ਬਹੁਤ ਸੋਹਣੇ ਸੂਟ ਨੇ ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਇਓ ਜੀ। ਪਹਿਲਾ ਸੂਟ ਹੈ ਜੀ, ਖਾਦੀ ਕਾਟਨ ਦੇ ਸੂਟ ਨੇ ਇਹ, ਬਹੁਤ ਸੋਹਣੇ ਕਲਰ ਨੇ, ਮਸਟਰਡ ਕਲਰ ਆ ਇਹ, ਬਹੁਤ ਸੋਹਣਾ ਸੂਟ ਆ ਲੇਲਨ ਦਾ। ਇਹ ਉਹ ਵਾਲੀ ਲੇਲਨ ਨਹੀਂ, ਇੱਕ ਨਾ ਲੇਲਨ ਲਫਦੀ ਹੁੰਦੀ ਹੈਗੀ, ਇਹ ਉਹ ਵਾਲੀ ਲੇਲਨ ਨਹੀਂ ਹੈਗੀ। ਸੂਟ ਇੱਥੇ ਉੱਪਰ ਕਰਕੇ ਦਿਖਾ ਦੂੰਗੀ। ਤੇ ਇਹ ਉਹ ਵਾਲੀ ਲੇਲਨ ਨਹੀਂ ਹੈਗੀ ਵੀ ਜਿਹੜੀ ਲਫਦੀ ਹੁੰਦੀ ਆ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਕਲਰ ਨੇ। ਤੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ 850 ਰੁਪਿਆ, 850 ਰੁਪਿਆ ਪ੍ਰਾਈਸ ਆ। ਸ਼ਿਪਿੰਗ ਇਹਦੀ ਬਿਲਕੁਲ ਫ੍ਰੀ ਹੈਗੀ। ਇਹਦੇ ਵਿੱਚ ਜਿਹੜੇ ਇਹਦੇ ਵਿੱਚ ਹੈਗੇ ਨੇ ਦੋ ਸੂਟ ਨੇ ਤੇ ਦੋ ਸੂਟ ਤੁਸੀਂ ਲੈ ਸਕਦੇ ਹੋਗੇ। ਤੇ ਇੱਕ ਇਹਦੇ ਵਿੱਚ ਕਲਰ ਹੈਗਾ ਜੀ ਬਲੈਕ, ਇਹ ਵੀ ਬਹੁਤ ਸੋਹਣਾ ਕਲਰ ਹੈ। ਬਲੈਕ ਕਲਰ ਵੀ ਬਹੁਤ ਸੋਹਣਾ ਗਾ ਤੇ ਵਧੀਆ ਪੂਰੀ ਸੋਹਣੀ ਇਹ ਜਿਹੜੀ ਲੇਲਨ ਕਾਟਨ ਆ ਤੇ ਲਫਦੀ ਲੁਫਦੀ ਨਹੀਂ ਹੈਗੀ, ਬਹੁਤ ਸੋਹਣਾ। ਤੇ ਜਿਹੜਾ ਵੀ ਆਪਾਂ ਕੱਪੜਾ ਦੇਵਾਂਗੇ, ਉਹਦੇ ਤੇ ਸਟੈਂਪ ਜ਼ਰੂਰ ਲੱਗੀ ਹੋਊਗੀ ਜੀ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਕੋਈ ਐਦਾਂ ਨਹੀਂ ਹੈਗਾ ਵੀ ਕੱਪੜਾ ਨਹੀਂ ਵਧੀਆ ਹੋਣਾ ਜਾਂ ਕਿਵੇਂ ਵੀ। ਇਹਦੇ ਵਿੱਚ ਵੀ, ਇਹ ਬਲੈਕ 'ਚ ਵੀ ਆਪਣੇ ਕੋਲੇ ਦੋ ਸੂਟ ਨੇ ਜੀ। ਇਹਦੇ 'ਚ ਵੀ ਦੋ ਆ, ਜਿਹੜਾ ਮਸਟਰਡ ਆ ਇਹਦੇ ਵਿੱਚ ਵੀ ਦੋ ਨੇ। ਜਿਹੜਾ ਵੀ ਤੁਹਾਨੂੰ ਜਿਹਨੇ ਦੋ ਸੂਟ ਲੈਣੇ ਹੋਣ ਇਕੱਠੇ, ਦੋ ਵੀ ਲੈ ਸਕਦੇ ਹੋਗੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਜਿਹੜਾ ਆਪਣਾ ਨੰਬਰ ਚੱਲ ਰਿਹਾ, ਉਹਦੇ ਤੇ ਆਰਡਰ ਤੁਸੀਂ ਦੇ ਸਕਦੇ ਹੋਗੇ ਜੀ। ਤੇ ਇੱਕ ਇਹਦੇ ਵਿੱਚ ਅਗਲਾ ਕਲਰ ਹੈਗਾ ਜੀ ਆਹ ਵਾਲਾ। ਇਹ ਆਪਣੀ ਪਿਛਲੀ ਵੀਡੀਓ 'ਚ ਆਏ ਸੀਗੇ ਸੂਟ, ਇਹ ਉਹਦੇ 'ਚ ਇੱਕ ਬਚਿਆ ਸੀਗਾ, ਆਹ ਵਾਲਾ ਕਲਰ ਹੈਗਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੇ ਆਹ ਇਹਦੇ ਨਾਲ ਸਲਵਾਰ ਆ। ਉਹ ਸੂਟ ਜਿਹੜੇ ਪਹਿਲਾਂ ਆਹ ਵਾਲੇ ਦਿਖਾਏ, ਇਹ ਹੈਗੇ ਆ ਜੀ ਆਲ ਓਵਰ ਸੂਟ ਤੇ ਆਹ ਵਾਲੇ ਸੂਟ ਹੈਗੇ ਆ ਜੀ ਅਲੱਗ ਤੋਂ ਸਲਵਾਰ ਲੱਗੀ ਹੋਈ ਹੈ ਇਹਦੇ ਨਾਲ। ਕਾਟਨ ਦੇ ਸੂਟ ਨੇ ਜੀ ਲੇਲਨ ਦੇ, ਬਹੁਤ ਸੋਹਣੇ ਖਾਦੀ ਕਾਟਨ ਵਾਂਗੂ ਕੱਪੜਾ ਗਾ ਇਹ, ਬਹੁਤ ਸੋਹਣਾ ਗਾ। ਤੇ ਅਗਲਾ ਸੂਟ ਹੈਗਾ ਜੀ ਮਸਲੀਨ ਦਾ, ਬਹੁਤ ਸੋਹਣੇ ਕਲਰ ਨੇ, ਪਿਓਰ ਵਿਸਕੋਸ ਮਸਲੀਨ ਹੈ ਇਹ।
ਲਓ ਜੀ, ਪਹਿਲਾਂ ਤੁਸੀਂ ਇਹਦੀ ਸਟੈਂਪ ਚੈੱਕ ਕਰ ਲਓ ਜੀ। SK ਦੇ ਸੂਟ ਨੇ, ਇਹ ਸਟੈਂਪ ਲੱਗੀ ਹੋਈ ਹੈਗੀ, ਪਿਓਰ ਵਿਸਕੋਸ ਆ 100%। ਤੇ ਇਹਦੇ 'ਚ ਹੈਗਾ ਜੀ ਬਲੈਕ ਕਲਰ, ਬਹੁਤ ਸੋਹਣਾ। ਬਲੈਕ ਕਲਰ ਦਾ ਬਹੁਤ ਟ੍ਰੈਂਡ ਹੋ ਰਿਹਾ ਜੀ ਇਸ ਟਾਈਮ, ਸਭ ਤੋਂ ਵੱਧ ਬਲੈਕ ਕਲਰ ਚੱਲ ਰਿਹਾ ਹੈਗਾ। ਆ ਹੈਗਾ ਜੀ ਇਹ ਸ਼ਰਟ ਤੇ ਆ ਹੈਗੀ ਆ ਜੀ ਇਹਦੀ ਬਾਟਮ ਬਲੈਕ ਕਲਰ ਦੀ। ਮਸਲੀਨ ਦੇ ਸੂਟ ਨੇ ਇਹ, ਬਹੁਤ ਸੋਹਣੇ ਸੂਟ ਨੇ। ਇਹਨਾਂ ਦਾ ਪ੍ਰਾਈਸ 1300 ਰੁਪਏ ਹੈ ਜੀ, 1300 ਰੁਪਏ ਪ੍ਰਾਈਸ ਆ। ਸ਼ਿਪਿੰਗ ਇਹਨਾਂ ਦੀ ਹੈਗੀ ਹੈ ਜੀ ਜਿਹੜੀ ਫ੍ਰੀ ਹੈਗੀ ਬਿਲਕੁਲ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ ਜੀ। ਬਲੈਕ ਕਲਰ ਆ, ਮਲਟੀ ਜਿਹੇ ਕਲਰ ਇਹਦੇ ਵਿੱਚ ਬਹੁਤ ਸੋਹਣਾ। ਇਹ ਜਿਹੜਾ ਸਟੱਫ ਆ ਉਹ ਬਹੁਤ ਜ਼ਿਆਦਾ ਸੌਫਟ ਸਟੱਫ ਆ, ਬਹੁਤ ਸੋਹਣਾ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਪਰਪਲ ਕਲਰ। ਕਈ ਵਾਰੀ ਕਿਸੇ ਕਲਰ ਦਾ ਥੋੜਾ ਜਿਹਾ ਫਰਕ ਆਉਂਦਾ ਹੁੰਦਾਗਾ, ਪਰ ਹੈ ਬਿਲਕੁਲ ਸੇਮ ਨੇ ਜੀ ਸਾਰੇ ਇੱਕੋ ਜਿਹੇ। ਇਹ ਹੈਗੀ ਹੈ ਜੀ ਇਹਦੀ ਸ਼ਰਟ। ਤੁਸੀਂ ਬੇਝਿਜਕ ਹੋ ਕੇ ਸੂਟ ਘਰੇ ਬੈਠੇ ਆਰਡਰ ਕਰ ਸਕਦੇ ਹੋ ਜੀ। ਇਹ ਟੈਨਸ਼ਨ ਨਾ ਲਿਆ ਕਰੋ ਵੀ ਕੱਪੜਾ ਨਹੀਂ ਵਧੀਆ ਹੋਣਾ ਜਾਂ ਕਿਵੇਂ ਵੀ, ਇਹ ਟੈਨਸ਼ਨ ਨਾ ਲਿਆ ਕਰੋ। ਪਿਓਰ ਵਿਸਕੋਸ ਆ, ਬਹੁਤ ਸੋਹਣਾ ਸਟੱਫ ਹੈਗਾ ਤੇ ਲਾਈਨਿੰਗ ਇਹਦੇ ਵਿੱਚ ਲੱਗੂਗੀ। ਸ਼ਰਟਾਂ 'ਚ ਲਾਈਨਿੰਗ ਲੱਗੂਗੀ, ਪਰ ਤੁਸੀਂ ਜੇ ਚਾਹੋ ਤਾਂ ਇਹਦੇ ਵਿੱਚ ਸਕਿਪ ਵੀ ਕਰ ਸਕਦੇ ਹੋ, ਜਿਹੜਾ ਬਾਟਮ ਆ ਉਹਦੇ ਵਿੱਚ ਸਕਿਪ ਵੀ ਕਰ ਸਕਦੇ ਹੋ, ਲਾਈਨਿੰਗ ਨਹੀਂ ਵੀ ਲਗਵਾ ਸਕਦੇ। ਬਹੁਤ ਸੋਹਣਾ ਸਟੱਫ ਆ ਇਹ ਵੀ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਰਡਰ ਦਿਓ। ਇਹ ਜਾਮਣੀ ਕਲਰ, ਵਾਈਨ ਜਿਹਾ ਕਲਰ ਹੈਗਾ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਮਹਿਰੂਨ। ਨਾ ਤਾਂ ਇਹ ਮਹਿਰੂਨ ਆ ਜੀ, ਨਾ ਇਹ ਨਾਭੀ ਹੈਗਾ। ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਆਹ ਹੈਗੀ ਇਹਦੀ ਸ਼ਰਟ, ਦੇਖੋ ਜੀ, ਬਹੁਤ ਸੋਹਣੇ ਆ ਜਿਹੜਾ ਇਹਦਾ ਡਿਜ਼ਾਈਨਿੰਗ ਬਣੀ ਹੋਈ ਹੈਗੀ। ਬਹੁਤ ਸੋਹਣੇ ਸੂਟ ਨੇ, ਦੇਖੋ ਜੀ, ਬਹੁਤ ਸੋਹਣੇ ਲੱਗਣਗੇ ਸੂਟ ਪਾਏ ਹੋਏ। ਤੁਸੀਂ ਕੋਈ ਲੈਸ ਵਗੈਰਾ ਲਗਾ ਕੇ ਇਹਨੂੰ ਵੇਅਰ ਕਰ ਸਕਦੇ ਹੋ। ਤੇ ਜੇ ਤੁਸੀਂ ਚਾਹੋ ਤਾਂ ਜਿਹੜੀ ਆਪਣੇ ਬਾਟਮ ਨੇ ਉਹਦੇ ਉੱਤੇ ਵਰਕ ਵੀ ਕਰਵਾ ਸਕਦੇ ਹੋ ਜੀ, ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ। ਜੇ ਤੁਸੀਂ ਵਰਕ ਕਰਵਾਉਣਾ ਚਾਹੋ ਤਾਂ ਵਰਕ ਕਰਵਾ ਕੇ ਵੀ ਇਹ ਸੂਟ ਸਾਥੋਂ ਲੈ ਸਕਦੇ ਹੋ। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਅਸੀਂ ਦੁਪੱਟਾ ਵੀ ਨਾਲ ਡਾਈ ਕਰਵਾ ਕੇ ਦੇਵਾਂਗੇ ਨਾਲ, ਜਿਹੜਾ ਵੀ ਤੁਸੀਂ ਕਹੋਗੇ। ਤੇ ਇਹਦੇ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਨੇ ਸਾਰੇ, ਟੈਨਸ਼ਨ ਫ੍ਰੀ ਹੋ ਕੇ ਤੁਸੀਂ ਲੈ ਸਕਦੇ ਹੋ ਜੀ। ਅਗਲਾ ਕਲਰ ਆ ਵਾਲਾ ਮਸਟਰਡ। ਆ ਲਓ ਜੀ, ਇਹ ਵੀ ਮਸਟਰਡ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਆ ਹੈਗੀ ਹੈ ਜੀ ਇਹਦੀ ਬਾਟਮ। ਪਾਰਟੀ ਵੇਅਰ ਸੂਟ ਆ ਜੀ, ਤੁਸੀਂ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋਗੇ। ਤੇ ਜਿੱਦਾਂ ਕਿ ਹੁਣ ਰੋਜ਼ ਟੀਚਰ ਵਗੈਰਾ ਜਾਂ ਕੋਈ ਵੀ ਭੈਣਾਂ ਜਿਹੜੇ ਰੋਜ਼ ਜੌਬ ਡਿਊਟੀ ਤੇ ਜਾਂਦੇ ਨੇ, ਉਹਨਾਂ ਲਈ ਇਹ ਸਟੱਫ ਵੀ ਬਹੁਤ ਸੋਹਣਾ ਗਾ। ਉਹ ਵੀ ਕਿਉਂਕਿ ਜਿਹੜਾ ਡੇਲੀ ਵੇਅਰ ਕਰਦਾ ਉਹਦੇ ਲਈ ਵੀ ਸੌਖਾ। 1300 ਰੁਪਿਆ ਇਹਦਾ ਪ੍ਰਾਈਸ ਹੈ ਜੀ। ਤੇ ਤੁਸੀਂ ਘਰ ਬੈਠੇ ਆਰਡਰ ਆ ਜਿਹੜਾ ਦੇ ਸਕਦੇ ਹੋ, ਸ਼ਿਪਿੰਗ ਕੋਈ ਨਹੀਂ ਦੇਣੀ ਜੀ। ਅਗਲਾ ਕਲਰ ਵੀ ਜਾਮਨੀ ਰੰਗ ਆ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਪੱਤਿਆਂ ਦਾ ਡਿਜ਼ਾਈਨ ਬਣਿਆ ਹੋਇਆ ਇਹ। ਤੇ ਆਹ ਵਾਲੀ ਇਹਦੀ ਹੈਗੀ ਹੈ ਜੀ ਬਾਟਮ। ਪਿਓਰ ਵਿਸਕੋਸ ਨੇ ਜੀ, ਬਾਰ-ਬਾਰ ਮੈਂ ਇਸ ਕਰਕੇ ਦੱਸ ਰਹੀ ਹਾਂ ਕਿਉਂਕਿ ਫਿਰ ਕਈ ਵਾਰੀ ਨਾ ਵਿਸ਼ਵਾਸ ਹੀ ਨਹੀਂ ਹੁੰਦਾ ਵੀ ਇਹ ਕੀ ਕੀ ਪਤਾ ਕੀ ਉਹਦਾ ਕੱਪੜਾ ਹੋ ਜਾਂ ਕੀ ਗੱਲਬਾਤ ਹੋ। ਪਿਓਰ ਦੇ ਸੂਟ ਨੇ ਜੀ ਇਹ, ਮਸਲੀਨ ਦੇ ਬਹੁਤ ਸੋਹਣੇ ਸੂਟ ਆ, ਘਰ ਬੈਠੇ ਖਰੀਦ ਸਕਦੇ ਹੋਗੇ ਤੇ ਸਕਰੀਨਸ਼ਾਟ ਲੈ ਕੇ ਆਰਡਰ ਜਿਹੜੇ ਆ ਦੇ ਸਕਦੇ ਹੋ। ਅਸੀਂ ਪਹਿਲੇ ਕਾਫੀ ਦਿਨਾਂ ਬਾਅਦ ਵੀਡੀਓ ਪਾਈ ਹੈ ਜੀ, ਬਹੁਤ ਬਿਜ਼ੀ ਸੀਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਸੂਟ ਤੁਹਾਨੂੰ ਜਿਹੜੇ ਆ ਪਸੰਦ ਆਏ ਹੋਣਗੇ। ਸਾਰਿਆਂ ਨੂੰ ਰਿਕੁਐਸਟ ਆ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਤੇ ਜਿਹੜੇ ਸਭ ਤੋਂ ਵੱਧ ਕਮੈਂਟ ਕਰਨਗੇ ਉਹਨਾਂ ਨੂੰ ਆਪਾਂ ਇੱਕ ਸੂਟ ਗਿਫਟ ਵੀ ਕਰਾਂਗੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।